ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਸਾਡੇ ਇੰਡਸਟਰੀ ਦੀ ਸ਼ਾਨ ਸੀ, ਠੀਕ ਹੈ, ਮੈਂ ਪਹਿਲਾਂ ਵੀ ਕਹਿ ਰਿਹਾ ਤੇ ਫਿਲਮਾਂ ਵੀ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਪ- ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ।